ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਮੈਂ ਸਰਕਲ ਪ੍ਰਧਾਨ। ਅੱਜ ਪ੍ਰਧਾਨ ਬੱਗਾ ਸਿੰਘ ਜੀ ਸਾਡੇ ਵੱਖ-ਵੱਖ ਪਿੰਡਾਂ ਵਿੱਚ ਜੋ ਕਿ ਨਰੇਗਾ ਦਾ ਕੰਮ ਚੱਲ ਰਿਹਾ ਹੈ, ਉੱਥੇ ਪ੍ਰਧਾਨ ਬੱਗਾ ਸਿੰਘ ਨੂੰ ਬੁਲਾਇਆ ਔਰ ਆਪਣੀਆਂ ਆਪਣੀਆਂ ਮੁਸ਼ਕਲਾਂ ਦਾ ਬਾਰੇ ਹਰ ਇੱਕ ਮੈਂਬਰ ਨੇ ਦੱਸਿਆ, ਜੋ ਕਿ ਮਨਰੇਗਾ ਵਿੱਚ ਕੰਮ ਚੱਲਦੇ 'ਚ ਬਹੁਤ ਮੁਸ਼ਕਲਾਂ ਆ ਰਹੀਆਂ ਨੇ ਮਜ਼ਦੂਰਾਂ ਨੂੰ। ਔਰ ਇੱਥੇ ਬੱਗਾ ਸਿੰਘ ਪ੍ਰਧਾਨ ਅੱਜ ਪਹੁੰਚੇ ਆ ਬਲਾਕ ਜਲਾਲਾਬਾਦ 'ਚ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਆਪਣੇ ਗੁਰੂ ਸਾਹਿਬ ਬਲਾਕ ਵਿੱਚ ਅੰਕਲ ਪ੍ਰਧਾਨ ਜੀ ਪਹੁੰਚੇ ਨੇ ਤੇ ਆਪਾਂ ਸਾਰਿਆਂ ਨੂੰ ਨਰੇਗਾ ਬਾਰੇ ਬਹੁਤ ਜਾਣਕਾਰੀ ਦਿੱਤੀ ਹੈ ਕਿ ਆਪਾਂ ਕਿਵੇਂ ਕੰਮ ਕਰਨਾ ਹੈ, ਕਿਸ ਤਰ੍ਹਾਂ ਕੰਮ ਕਰਨਾ ਹੈ ਤੇ ਕਿਵੇਂ ਆਪਾਂ ਮਤਲਬ ਕਿ ਅੱਗੇ ਆਪਾਂ ਕੰਮ ਲੈ ਸਕਦੇ ਹਾਂ। ਸਾਡੇ ਕੰਮ ਤਾਂ ਬਹੁਤ ਵਧੀਆ ਚੱਲ ਰਹੇ ਨੇ। ਜਦੋਂ ਦਾ ਸਾਡੇ ਨਾਲ ਅੰਕਲ ਜੀ ਜੁੜੇ ਨੇ, ਸਾਨੂੰ ਕੰਮ ਸ਼ੁਰੂ ਕਰਵਾਇਆ, ਬਹੁਤ ਹੀ ਵਧੀਆ ਕੰਮ ਸਾਡਾ ਚੱਲ ਰਿਹਾ ਹੈ। ਕੋਈ ਵੀ ਦਿੱਕਤ ਨਹੀਂ ਆਈ। ਦਿੱਕਤ ਇਹ ਆ ਰਹੀ ਹੈ ਕਿ ਜਿਹੜੇ ਮੁਲਾਜ਼ਮ ਨੇ ਨਾ, ਉਹ ਕੰਮ ਭਾਵੇਂ ਕਰੀ ਵੀ ਜਾਂਦੇ ਨੇ, ਲੇਬਰ ਕੰਮ ਬਹੁਤ ਵਧੀਆ ਕਰਦੀ ਹੈ। ਨਹਿਰਾਂ ਦਾ ਕੰਮ ਚੱਲਾ ਹੋਇਆ ਹੈ, ਬੜੀ ਵਧੀਆ ਲੇਬਰ ਤੋਂ ਉੱਪਰ ਖੜ੍ਹ ਕੇ ਕੰਮ ਕਰਵਾਉਂਦੇ ਨੇ, ਪਰ ਇਹਨਾਂ ਇਹ ਬਹੁਤ ਰੋਹਬ ਮਾਰਦੇ ਨੇ ਕਿ ਜਿਹਦੇ ਕੋਲ ਆਈਡੀ ਹੈ ਉਹਨੂੰ ਕਹਿੰਦੇ ਨੇ ਤੇਰੇ ਆਈਡੀ ਲੈ ਲੈ ਬੰਦ ਕਰ ਦੇਣੀ ਹੈ, ਤੇ ਕਿਸੇ ਨੂੰ ਕੁਛ ਬੋਲਦੇ ਨੇ। ਲੇਬਰਾਂ ਚਾਰ ਪੰਜ ਇੱਥੇ ਕੰਮ ਕਰ ਰਹੇ ਨੇ ਸਾਡੇ ਨਾਲ ਹੋਰ ਵੀ, ਸਾਰਿਆਂ ਨੂੰ ਬਹੁਤ ਹੀ ਧੱਕੇ ਨਾਲ ਕੰਮ ਕਰਵਾਉਂਦੇ ਨੇ। ਤੇ ਜਿੰਨਾ ਕੁ ਕੰਮ ਬਣਦਾ ਹੈ ਨਰੇਗਾ ਦਾ, ਉਹਨਾਂ ਨੂੰ ਬੇਨਤੀ ਹੈ ਤੇ ਅੱਗੇ ਵੀ ਸਾਰਿਆਂ ਨੂੰ ਬੇਨਤੀ, ਜਿੰਨਾ ਕੁ ਕੰਮ ਨਰੇਗਾ ਦਾ ਬਣਦਾ ਹੈ ਲੇਬਰ ਕੋਲੋਂ ਓਨਾ ਹੀ ਕੰਮ ਲਿਆ ਜਾਵੇ, ਧੱਕਾ ਨਾ ਕੀਤਾ ਜਾਵੇ। ਇੰਨਾ ਕੁਛ ਕਹਿੰਦੇ ਹੋਏ ਤੇ ਨਾਲ ਹੀ ਆਪਣੀ ਜਿਹੜੀ ਬਣਦੀ ਆਪਣੀ ਜਿਹੜੀ ਨਰੇਗਾ ਦੀ ਦਿਹਾੜੀ ਉਹ ਪੂਰੀ ਦਿੱਤੀ ਜਾਵੇ।
ਹਾਂਜੀ, ਮੈਨੂੰ ਇਜਾਜ਼ਤ ਹੈ ਜੀ?
ਤੂੰ ਕੋਈ ਅੰਕਲ ਸੁਣਾ ਦੇ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਜੈ ਭਾਰਤ।
ਸਭ ਤੋਂ ਪਹਿਲਾਂ ਮੈਂ ਦੱਸਾਂਗਾ ਕਿ ਸਾਡੀ ਧੀ ਰਾਣੀ ਨੇ ਦੱਸਿਆ ਕਿ ਮੁਲਾਜ਼ਮ ਆ ਕੇ ਦਾਬੇ ਮਾਰਦੇ ਆ ਤੇ ਧੱਕੇ ਨਾਲ ਕਹਿੰਦੇ ਆ ਕੰਮ ਜਿਹੜਾ ਹੈਗਾ ਜ਼ਿਆਦਾ। ਰਾਜੇ, ਗੱਲ ਇਹ ਆ ਕਿ ਪਹਿਲੋਂ ਤਾਂ ਦੱਸੂਗਾ ਤੁਹਾਡਾ ਕਾਨੂੰਨ ਬਣਿਆ ਕਿੱਥੋਂ। ਸਾਡਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ ਬਣਾਇਆ, ਉਹਦੇ ਵਿੱਚ ਲਿਖਿਆ ਕਾਨੂੰਨ ਦੇ ਸੰਵਿਧਾਨ 'ਚ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ ਹੈ। ਉਸ ਕਾਨੂੰਨ ਨੂੰ ਸੋਧ ਕਰਕੇ 2005 'ਚ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਤੁਹਾਡਾ ਗਰੰਟੀ ਕਾਨੂੰਨ ਬਣਿਆ ਹੈ। ਔਰ ਉਹ ਗਰੰਟੀ ਕਾਨੂੰਨ 2005 ਤੋਂ ਲੈ ਕੇ ਅੱਜ 25 ਸਾਲ ਹੋ ਗਿਆ, ਅੱਜ ਵੀ 40% ਕੁ 35% ਕੁ ਨਰੇਗਾ ਚੱਲੀ ਆ, ਅਜੇ ਬਾਕੀ 70%, 65% ਨਹੀਂ ਚੱਲੀ, ਹੈ ਨਾ। ਦੂਸਰਾ, ਕਿ ਆਪਾਂ ਕੰਮ ਲਿਆ, ਸਰਕਾਰ ਨਾਲ ਲੜ ਕੇ ਲਿਆ। ਜਦੋਂ ਲੜਾਈ ਹੁੰਦੀ ਹੈ, ਇੱਕ ਪਾਸੋਂ ਲੜਾਈ ਨਹੀਂ ਹੁੰਦੀ, ਲੜਾਈ ਦੋਵਾਂ ਪਾਸੋਂ ਹੁੰਦੀ ਹੈ। ਕੰਮ ਇਹ ਦਿੰਦੇ ਨਹੀਂ ਹੈ, ਕੰਮ ਇਹਨਾਂ ਤੋਂ ਖੋਹ ਕੇ ਲਿਆ। ਹੁਣ ਖੋਹ ਕੇ ਲਾਉਣ ਲਈ ਤੇ ਨਾ ਕੰਮ ਦੇਣ ਦੀ ਇਹਨਾਂ ਦੀ ਕੀ ਨੀਤ ਕੀ ਆ ਕਿ ਇਹਨਾਂ ਲੋਕਾਂ ਨੂੰ ਤੰਗ ਪਰੇਸ਼ਾਨ ਕਰੋ ਤਾਂ ਇਹ ਕੰਮ ਤੇ ਨਾ ਜਾਣ। ਉਸ ਤੋਂ ਬਾਅਦ ਅਸੀਂ ਘਰੇ ਬੈਠੇ ਹੀ ਮਸਟੋਲ ਕੱਢੀਏ, ਘਰੇ ਬੈਠੇ ਹੀ ਇੱਕ ਗਰੁੱਪ ਦੀ ਫੋਟੋ ਹੋਵੇ, ਉਹ ਸਾਰੇ ਮਸਟੋਲਾਂ ਤੇ ਲਾ ਕੇ ਤੇ ਉਹ ਪੈਸੇ ਵੰਡ ਕੇ ਅਸੀਂ ਲਾ ਕੇ ਕਢਵਾ ਲਈਏ। ਮੇਰੇ ਕੋਲੇ ਮੋਬਾਈਲ ਆ, ਮੈਂ ਦਾਅਵੇ ਨਾਲ ਕਹਿਣਾ ਕਿ ਮੇਰੇ ਕੋਲੇ ਇੱਕ ਪਿੰਡ ਦਾ ਇੱਕੇ ਦਿਨ ਦੇ 8 ਮਸਟੋਲ ਨੇ, ਇੱਕ ਫੋਟੋ ਆ 10 ਬੰਦਿਆਂ ਦੀ, ਉਹੋ ਹੀ ਫੋਟੋ 8 ਮਸਟੋਲਾਂ 'ਚ ਲੱਗੀ ਆ, 8 ਮਸਟੋਲ।
ਠੀਕ ਹੈ।
ਤਾਂ ਉਹ ਸਾਡੇ ਲਈ ਬਹੁਤ ਵਧੀਆ ਹੈ ਕਿ ਅਸੀਂ ਆ ਜਿਹੜੀ ਮਾਨਯੋਗ ਮੁੱਖ ਮੰਤਰੀ ਵੱਲੋਂ ਲੈਟਰ ਆਇਆ, ਉਹਨਾਂ ਨੂੰ ਪਾਰਟੀ ਬਣਾਇਆ, ਉਹਨਾਂ ਨੂੰ ਨੋਟਿਸ ਗਏ ਸੀਗੇ, ਨੋਟਿਸ ਦਾ ਜਵਾਬ ਦਿੱਤਾ ਹੈ। ਹੁਣ ਅਸੀਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਣਾ ਹੈ, ਰਿਟ ਪਟੀਸ਼ਨ ਪਾਉਣੀ ਹੈ। ਇਹਨਾਂ ਦੀਆਂ ਜਿੰਨੀਆਂ ਵੀ ਗਲਤੀਆਂ ਕਮਜ਼ੋਰੀਆਂ ਹੈਗੀਆਂ, ਜਦੋਂ ਉਹ ਸਬੂਤ ਰਾਹੀਂ ਅਸੀਂ ਅਦਾਲਤ 'ਚ ਦੇਵਾਂਗੇ ਤੇ ਆਉਣ ਵਾਲੇ ਸਮੇਂ 'ਚ ਸੁਧਾਰ ਹੋਏਗਾ,
ਤੂੰ ਮੇਰੇ ਗੱਲ ਸੁਣ।
ਸੁਧਾਰ ਹੋਏਗਾ। ਉਸ ਤੋਂ ਪਹਿਲਾਂ ਮੈਂ 1 ਕਰੋੜ 84 ਲੱਖ ਦਾ ਨਰੇਗਾ ਦਾ ਘੁਟਾਲਾ ਫੜਿਆ, ਫਿਰੋਜ਼ਪੁਰ ਦੇ ਵਿੱਚ ਪਰਚਾ ਕਟਾਇਆ ਹੋਇਆ ਹੈ। ਉਹ ਪਰਚਾ ਕਟਾਉਣ ਤੋਂ ਬਾਵਜੂਦ ਵੀ ਸਰ ਇਹ ਜਿਹੜੇ ਮੁਲਾਜ਼ਮ ਨੇ ਪੈਸੇ ਭਰ ਕੇ ਉਸੇ ਤਰ੍ਹਾਂ ਡਿਊਟੀਆਂ ਕਰ ਰਹੇ। ਸਾਡੇ ਫਿਰੋਜ਼ਪੁਰ ਤੋਂ ਬਾਰਡਰ ਦੇ ਅਗਲੇ ਪਾਸੇ ਜਿੱਥੇ ਸੈਣੀ ਵਾਲਾ ਬਾਰਡਰ ਆ, ਨਾਲ ਹੀ ਇੱਕ ਲਿਖਿਆ ਹੈ ਕਿ ਨਵੀਂ ਰਾਜੋ ਕੀ ਗੱਟੀ ਇੱਕ ਪਿੰਡ ਬਣਾਤਾ, ਜਾਲੀ ਪਿੰਡ ਬਣਾਇਆ, ਨਾ ਉੱਥੇ ਕੋਈ ਵੋਟ ਹੈਗੀ ਆ, ਨਾ ਘਰ ਹੈਗਾ, ਤੇ ਆਪ ਹੀ ਸਰਪੰਚ ਬਣ ਗਏ ਤੇ ਆਪ ਹੀ 43 ਲੱਖ ਰੁਪਈਆ ਗ੍ਰਾਂਟ ਨਰੇਗਾ ਦੀ ਕਢਾ ਗਏ। ਸਾਡੇ ਘੱਲ ਖੁਰਦ ਬਲਾਕ ਦੇ ਵਿੱਚ ਦੂਸਰੇ ਜ਼ਿਲ੍ਹਿਆਂ ਦੇ ਵਿੱਚੋਂ ਖਾਤੇ ਲੈ ਕੇ ਲੱਖ ਲੱਖ ਰੁਪਈਆ ਪਾਇਆ, ਅਸੀਂ ਉਹ ਵੀ ਡਾਟਾ ਜਿਹੜਾ ਹੈਗਾ ਚੱਕਿਆ। ਹੁਣ ਉਹ ਡਾਟਾ ਸਾਰਾ ਇਕੱਠਾ ਕਰਕੇ ਤਾਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਜਾਣਾ। ਤਾਂ ਸਾਥੀਓ, ਤੁਹਾਡਾ ਕਾਨੂੰਨ ਤਾਂ ਲਾਗੂ ਹੋ ਸਕਦਾ ਜੇ ਪਿੱਛੇ ਪੈਰਵਾਈ ਕਰਾਂਗੇ, ਵੱਟ ਕੱਢ ਦਿਆਂਗੇ। ਆਉਣ ਵਾਲੇ ਸਮੇਂ 'ਚ ਸਿਆਸੀ ਜਿਹੜੇ ਲੋਕ ਨੇ ਉਹ ਨਰੇਗਾ ਵੱਲੇ ਝਾਕਣਗੇ ਨਹੀਂ। ਜਿਹੜੇ ਆ ਮੁਲਾਜ਼ਮ ਆ ਕੇ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ, ਉਹ ਵੀ ਤੁਹਾਡੇ ਵੱਲੇ ਆ ਕੇ ਕੁਝ ਨਹੀਂ ਬੋਲ ਸਕਦੇ, ਉਹਨਾਂ ਕੋਲੇ ਵੀ ਬੋਲਣ ਦਾ ਕੋਈ ਅਧਿਕਾਰ ਨਹੀਂ ਹੈ। ਬਾਕੀ ਦੀ ਹੈ ਕਿ ਇੱਥੇ ਦੋ ਚਾਰ ਲੰਗੋੜ ਜੇ ਹੈਗੇ ਆ, ਉਹ ਕਹਿੰਦੇ ਤੁਹਾਡੇ ਤੋਂ ਆਈਡੀ ਖੋਹ ਲੈਣੀ ਆ। ਆਈਡੀ ਕੋਈ ਨਹੀਂ ਖੋਹ ਸਕਦਾ ਤੁਹਾਡੇ ਤੋਂ। ਤੁਹਾਡੇ ਕੋਲੋਂ ਜਿਹੜੀ ਆਈਡੀ ਲੈ ਕੇ ਦਿੱਤੀ ਨਾ, ਤੁਸੀਂ ਮਿਹਨਤ ਕੀਤੀ, ਆਪਾਂ ਸਾਰਿਆਂ ਨੇ ਰਲ ਕੇ ਮਾਨਯੋਗ ਲੋਕਪਾਲ ਅਦਾਲਤ ਕੋਲੋਂ ਅਸੀਂ ਆਈਡੀ ਲਈ ਆ, ਉਹ ਪੱਕੀ ਤੁਹਾਡੀ ਆਈਡੀ ਆ, ਕੋਈ ਨਹੀਂ ਖੋਹ ਸਕਦਾ, ਨਾ ਕਿਸੇ ਕੋਲੇ ਹਿੰਮਤ ਹੈਗੀ ਆ। ਇਸ ਦੇ ਸੰਬੰਧ 'ਚ ਸਾਡੇ ਇੱਥੇ ਐਮਐਲਏ ਹੈਗੇ ਆ, ਐਮਐਲਏ ਦੇ ਦਫ਼ਤਰ 'ਚ ਵੀ ਇਹ ਗੱਲ ਹੋਈ ਸੀਗੀ, ਉਹਨਾਂ ਵੱਲੋਂ ਵੀ ਨਹੀਂ ਇਹ ਗੱਲ ਕਹੀ ਗਈ ਸੀਗੀ ਕਿ ਆਈਡੀ ਖੋਹ ਲਾਂਗੇ। ਔਰ ਜਿਹੜੇ ਲਫੰਗੇ ਜੇ ਲੱਗੇ ਫਿਰਦੇ ਆ, ਉਹਨਾਂ ਨੂੰ ਆ ਵੀਡੀਓ ਮੇਰੀ ਸੈਂਡ ਕਰ ਦਿਆ ਜੇ, ਉਹਨਾਂ ਨੂੰ ਤੁਹਾਡੇ ਕੋਲ ਹਿੰਮਤ ਹੈ ਕਿ ਆਈਡੀ ਪਾਓ।
ਨਰੇਗਾ ਚੱਲੇਗੀ। ਨਰੇਗਾ ਦੇ ਵਿੱਚ ਧਿਆਨ ਨਾਲ ਸੁਣ ਲਿਓ ਕਿ ਐਤਕੀ ਜਿਹੜੀ ਦਿਹਾੜੀ ਵਧੀ ਆ, ਉਹ ਆਪਾਂ ਧਰਨੇ ਪ੍ਰਦਰਸ਼ਨ ਕਰਕੇ ਦਿਹਾੜੀ ਬਹੁਤ ਵਧੀਆ ਵਧੀ ਆ, ਤਾਂ 346 ਰੁਪਏ ਦਿਹਾੜੀ ਹੈ ਤੇ ਪਲੱਸ 10% ਖਰਚਾ ਵਿੱਚ, 10% ਖਰਚਾ, 100 ਦੇ ਮਗਰ 10 ਰੁਪਏ ਤੇ 350 ਦੇ ਮਗਰ ਇਹ 34 ਰੁਪਏ ਬਣਦੇ ਆ। 34 ਨੂੰ 346 ਚ ਜਮ੍ਹਾਂ ਕਰੋ ਤੇ 380 ਰੁਪਏ, 80 ਰੁਪਏ। ਤੇ ਬੇਰੁਜ਼ਗਾਰੀ ਭੱਤਾ ਵੀ ਆਉਣ ਵਾਲੇ ਸਮੇਂ 'ਚ ਲਾਗੂ ਹੋਏਗਾ। ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਰਿਟ ਪਟੀਸ਼ਨ ਦਾਇਰ ਕੀਤੀ ਆ, ਉਹਦਾ ਬੇਨਤੀ ਹੈ ਕਿ ਜਿਹੜਾ ਵਕੀਲ ਦਾ ਖਰਚਾ ਹੈਗਾ ਉਹ ਆਪਾਂ ਰਲ ਮਿਲ ਕੇ ਕਰਨਾ, ਉਹਦੀ ਆਪਾਂ ਤਿਆਰੀ ਕਰੀਏ, ਤਾਂ ਆਉਣ ਵਾਲੇ ਸਮੇਂ 'ਚ ਨਰੇਗਾ ਜਿਹੜੀ ਹੈਗੀ ਤੁਹਾਡੀ, ਉਹ ਸਹੀ ਤਰੀਕੇ ਨਾਲ ਚੱਲੇਗੀ। ਨਰੇਗਾ ਬਹੁਤ ਵਧੀਆ ਜੀ, ਧਿਆਨ ਕਰਿਓ ਜੀ, ਨਰੇਗਾ ਕਿਉਂ ਵਧੀਆ ਹੈ? ਨਰੇਗਾ ਬਜ਼ੁਰਗਾਂ ਲਈ ਸਭ ਤੋਂ ਵਧੀਆ ਹੈ, ਕਿਉਂਕਿ ਅੱਜ ਦੇ ਮਾਹੌਲ ਦੇ ਵਿੱਚ ਬਜ਼ੁਰਗ ਕੋਲੇ ਕੋਈ ਕੰਮ ਨਹੀਂ ਹੈਗਾ, ਬਜ਼ੁਰਗ ਕੋਲੇ ਕੋਈ ਖਰਚਾ ਨਹੀਂ ਹੈਗਾ। ਜਦੋਂ ਬਜ਼ੁਰਗ ਕੋਈ ਦਵਾਈ ਲਈ ਪੈਸੇ ਮੰਗਦਾ, ਕੱਪੜੇ ਲਈ ਪੈਸੇ ਮੰਗਦਾ, ਜੁੱਤੀ ਲਈ ਮੰਗਦਾ, ਤਾਂ ਉਹਦੇ ਪੋਤਾ ਪੋਤੀ ਕੀ ਕਹਿੰਦੇ ਆ ਕਿ ਕੱਲ੍ਹ ਮੇਰੀ ਮੰਮੀ ਦੀ ਕਿਸ਼ਤਾਂ ਵਾਲੇ ਆਏ ਆ, ਬੇਇੱਜ਼ਤੀ ਕਰਾ ਕੇ, ਉਹ ਬੇਇੱਜ਼ਤੀ ਕਰਕੇ ਚਲੇ ਗਏ ਨੇ, ਸਾਡੇ ਕੋਲੇ ਕਿਸ਼ਤਾਂ ਲਈ ਤਾਂ ਪੈਸੇ ਨਹੀਂ ਹੈਗੇ, ਤੈਨੂੰ ਕਿੱਥੋਂ ਦਈਏ ਬੁੜਿਆ? ਕਹਿੰਦੇ ਆ ਨਾ? ਸੱਚ ਆ? ਹੈ ਨਾ? ਤਾਂ ਜੇ ਤੁਸੀਂ ਨਰੇਗਾ ਦੇ ਵਿੱਚ 10 ਦਿਨ ਦਾ ਮਸਟੋਲ ਕੱਢਿਆ ਗਿਆ ਤੇ 10 ਦਿਨਾਂ ਦੇ ਮਸਟੋਲ ਦਾ ਕਿੰਨਾ ਪੈਸਾ ਹੋਣਾ? 3500 ਰੁਪਈਆ ਹੋਣਾ। 3500 ਦੇ ਵਿੱਚ ਪੈਨਸ਼ਨ ਤੁਹਾਡੀ 1500, 5000 ਬੇਬੇ ਕੋਲੇ ਹੋਊ ਤੇ 5000 ਬਾਪੂ ਕੋਲੇ ਹੋਊਗਾ, ਤੇ ਨਾਲ ਉਹ ਪੋਤਿਆਂ ਪੋਤੀ ਨੂੰ ਵੀ ਕਹਿਣਗੇ, "ਆ ਜਾ ਪੁੱਤਰ, ਮੈਂ ਤੈਨੂੰ ਚੀਜ਼ ਲੈ ਕੇ ਦਿੰਦਾ।"
ਹਾਂ, ਮੌਜ ਮਸਤੀ ਬਣਦੀ।
ਹੈ ਨਾ? ਨਰੇਗਾ ਬਚਾ ਲਓ, ਨਰੇਗਾ ਬਹੁਤ ਵਧੀਆ। ਮੈਂ ਬੇਨਤੀ ਕਰੂੰਗਾ ਆ ਕੁੜੀਆਂ ਨੂੰ, ਕੁਲਦੀਪ ਨੂੰ ਤੇ ਚਰਨਜੀਤ ਨੂੰ। ਚਰਨਜੀਤ, ਇਹ ਨਾ ਕਿਹਾ ਜੇ ਕਿ ਬੁੱਢਿਆਂ ਲਈ ਵਧੀਆ, ਕੱਲ੍ਹ ਨੂੰ ਤੁਸੀਂ ਵੀ ਬੁੱਢੇ ਹੋਣਾ। ਨਰੇਗਾ ਬਚਾ ਲਓ, ਨਰੇਗਾ ਬਚਾਉਣ ਵਿੱਚ ਜਾਨ ਲਾ ਲਓ, ਨਰੇਗਾ ਲਗਾ ਲਈ, ਆਪਣੇ ਤੇ ਸਮਾਂ ਆਉਣਾ। ਤਾਂ ਮੈਂ ਬੇਨਤੀ ਕਰਦਾ ਕਿ ਤੁਸੀਂ ਕੁਝ ਬੋਲਣਾ ਤਾਂ ਸਾਰਿਆਂ ਤੋਂ ਇਜਾਜ਼ਤ ਲਊਂਗਾ ਜੀ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ।
2 ਮਿੰਟ।
ਛੱਡ ਦੇ ਹੁਣ, ਛੱਡ ਦੇ ਹੁਣ। ਤੂੰ ਮੈਨੂੰ ਪਤਾ ਤੂੰ ਕੱਚੇ ਪੱਕੇ ਗੱਡੀ ਲਾ ਦੇ।
ਅਗਲੀ ਟ੍ਰੇਨ ਨੂੰ।